ਉਹਨਾਂ ਨੇ ਕਰਨਾ ਕੁਛ, ਜਿਨ੍ਹਾਂ ਨੇ ਕੁਛ ਕਰਨਾ, ਦੂਏ ਕਾਬੂ ਕਰਨੇ ਨੇ, ਜਿਨ੍ਹਾਂ ਨੇ ਲੜਾਈ ਕਰਨੀ ਹੈ, ਜੰਗ ਕਰਨੀ ਹੈ। ਖਾਲਸਾ ਸੋ ਜੋ ਕਰੇ ਕਿਹਦੇ ਨਾਲ ਜੰਗ ਕਰੇ?
ਨਿਤ ਜੰਗ।
ਖਾਲਸਾ ਆਪਣੇ ਮਨ ਨਾਲ ਜੰਗ ਨਹੀਂ ਕਰਦਾ, ਆਪਣਾ ਮਨ ਉਹਦਾ ਜਿੱਤਿਆ ਹੁੰਦਾ। ਮਨ ਤਾਂ ਜਿੱਤਿਆ, ਉਹਦੇ ਨਾਲ ਵਿਚਾਰਨਾ ਕੀ ਜੰਗ ਕਰਨੀ, ਉਹਦਾ ਆਧਾਰ ਸੱਟੀ ਖੜਾ। ਇਹ ਪਹਿਲੀ ਗੱਲ ਹੀ ਗੱਲ ਕੀਤੀ ਸੀ, ਉਹ ਉਹ ਖਾਲਸੇ ਦੀ ਗੱਲ ਕੀਤੀ ਸੀ ਉਹਨੂੰ, ਜਿਹੜਾ ਆਪਣੇ ਨੂੰ ਖਾਲਸਾ ਕਹੂਗਾ, ਖਾਲਸਾ ਹੈ ਨਹੀਂ। ਜਿਹੜੇ ਪਹਿਲਾਂ ਅਰਥ ਕੀਤੇ ਨੇ ਨਾ, ਉਹ ਉਸ ਗੱਲ ਤੋਂ ਕੀਤੇ ਸੀਗੇ ਕਿ ਖਾਲਸਾ ਸੀ ਆਪਣੇ ਆਪ ਨੂੰ ਜਣਾ ਖਣਾ ਖਾਲਸਾ ਮੰਨਦੇ ਹੋ, ਪਰ ਖਾਲਸਾ ਸੀ ਹੈ ਨਹੀਂ। ਉਹਦੇ ਖਾਤਰ ਇਹ ਆਊਗਾ, ਚਲੋ ਅਸੀਂ ਮੰਨ ਲਿਆ ਖਾਲਸੇ ਹਾਂ, ਅਸੀਂ ਆਪਣੇ ਮਨ ਨਾਲ ਜੰਗ ਕਰਨੀ, ਲੋਕਾਂ ਨਾਲ ਨਹੀਂ ਕਰਨੀ। ਪਰ ਹੁਣ ਜਦ ਜਿਹਦਾ ਮਨ ਜਿੱਤਿਆ ਹੋਇਆ, ਉਹ ਪਖੰਡਵਾਦ ਦੇ ਖਿਲਾਫ ਜੰਗ ਹੈ ਉਹਦੀ। ਜਿਹੜੇ ਲੋਕ ਪਖੰਡ ਪਖੰਡ ਫੈਲਾ ਕੇ ਦੁਨੀਆ ਨੂੰ ਗੁੰਮਰਾਹ ਕਰ ਰਹੇ ਨੇ, ਪੁਲਿਸ ਦੀ ਕਿਹਦੇ ਨਾਲ ਜੰਗ ਹੈ? ਪੁਲਿਸ ਦੀ ਲੜਾਈ ਚੋਰਾਂ ਡਾਕੂਆਂ ਨਾਲ। ਜੋ ਪਬਲਿਕ ਨੂੰ ਲੁੱਟ ਰਹੇ ਨੇ, ਡਾਕੇ ਮਾਰ ਰਹੇ ਨੇ, ਬੁਰੇ ਕੰਮ ਕਰ ਰਹੇ ਨੇ, ਰਾਜ ਪ੍ਰਬੰਧ ਦੇ ਵਿੱਚ ਵਿਘਨ ਪਾ ਰਹੇ ਨੇ, ਪੁਲਿਸ ਦਾ ਡਿਊਟੀ ਹੈ ਉਹਨਾਂ ਨੂੰ। ਇਸ ਕਰਕੇ ਪਰਮੇਸ਼ਰ ਦੇ ਹੁਕਮ ਤੋਂ ਖਿਲਾਫ ਜਿਹੜੇ ਲੋਕਾਂ ਨੂੰ ਉਕਸਾ ਰਹੇ ਨੇ, ਪੁੱਠੀ ਪੜ੍ਹਾਈ ਪੜ੍ਹਾ ਰਹੇ ਨੇ, ਖਾਲਸੇ ਦੀ ਡਿਊਟੀ ਹੈ ਉਹਨਾਂ ਦੇ ਨੱਥ ਪਾਉਣੀ, ਉਹਨਾਂ ਦੇ ਖਿਲਾਫ ਬੋਲਣਾ। ਖਾਲਸਾ ਸੋ ਜੋ ਕਰੇ ਨਿਤ ਜੰਗ।
ਨਿਤ ਜੰਗ।
ਆ ਜੰਗੇ ਕਰ ਰਿਹਾ ਖਾਲਸਾ, ਆ ਕੀ ਹੋ ਰਿਹਾ? ਗੁਰਬਾਣੀ ਕੀ ਕਰ ਰਹੀ ਹੈ? ਉਹ ਗੁਰਬਾਣੀ ਜੰਗੇ ਹੈ, ਹੋਰ ਕੀ ਹੈ? ਉਹ ਜੰਗ ਦੀ ਵਿਆਖਿਆ ਕਰ ਰਹੇ ਸੀ ਜੋ ਉਹਨਾਂ ਨੇ ਕੀਤੀ ਹੈ। ਕਬੀਰ ਨੇ, ਕਬੀਰ ਨੂੰ ਕੀ ਲੋੜ ਸੀ ਬਨਾਰਸ ਦੇ ਠੱਗ ਕਰਨ ਦੀ? ਕੀ ਲੋੜ ਪਈ ਸੀ? ਇਹੀ ਜੰਗ ਹੈ। ਖਾਲਸਾ ਸੋ ਜੋ ਕਰੇ ਨਿਤ ਜੰਗ। ਤੇ ਜਿਹੜਾ ਖਾਲਸੇ ਨੂੰ ਜੰਗ ਲੱਗ ਜੂਗੀ, ਇਹਨਾਂ ਨੂੰ ਆਪ ਨੂੰ ਜੰਗ ਲੱਗੀ ਹੋਈ ਹੈ। ਜਰਾ ਰੋਗ ਹੈ, ਬੁੱਧੀ ਨਾਸ ਹੋ ਗਈ। ਹਾਂ,
ਦਵਾਦਸ ਦਲ ਅਬ ਅੰਤਰ ਮੰਤ, ਜੈ ਪੌੜੇ ਸ੍ਰੀ ਕਮਲਾ ਕੰਤ।
ਦਵਾਦਸ ਦਲ ਅਬ ਅੰਤਰ, ਅਬ ਅੰਤਰ ਹੋ ਗਿਆ ਨਾ। ਔਰ ਅੰਤਰ ਮੰਤ, ਅੰਤਰ ਦੋ ਵਾਰ ਪੜਿਆ ਜਾਣਾ, ਅੰਤਰ ਦੋ ਵਾਰ ਪੜਿਆ ਜਾਣਾ। ਬਾਰਾਂ ਦਲ ਨੇ, ਬਾਰਾਂ ਪਰਤਾਂ ਨੇ ਹਾਰਟ ਦੀਆਂ, ਕਿੱਥੇ ਹਿਰਦੇ ਵਿੱਚ ਹੈ ਜਿਹੜਾ, ਔਰ ਉਹਦੇ ਗਾਹਾਂ ਅੰਦਰ ਬੰਦੇ ਖੋਜ ਦਿਲ ਕਾਹਦੇ ਖੋਜ ਬਈ, ਦਿਲ ਕਾਹਦੇ ਖੋਜ
ਦਿਲ ਹਰ ਰੋਜ਼।
ਮੰਤ
ਹੈ ਉੱਥੇ ਅੰਦਰ। ਅਬ ਅੰਤਰ ਮੰਤ, ਮੰਤਰ ਉੱਥੋਂ ਲੱਭਣਾ।
ਮੰਤ।
ਸ਼ਬਦ ਗੁਰੂ ਉੱਥੇ ਆ।
ਜੈ ਪੌੜੇ ਸ੍ਰੀ ਕਮਲਾਕਾਂਤ।
ਇਹ ਪੌੜੇ ਸ੍ਰੀ ਕਮਲਾਕਾਂਤ ਹੈ, ਇਹ ਕਮਲਾਕਾਂਤ ਦਾ ਪੌੜਾ ਇੱਥੇ ਖੜਾ ਹੋ, ਓਏ ਉੱਥੋਂ ਹੀ ਪੈਦਾ ਹੋਣਾ ਮੰਤਰ ਜਿੱਥੇ ਉਹ ਬੈਠਾ ਨਾਲ ਜੁੜੂ ਤਾਂ ਸੁਣੂ। ਉਹਦਾ ਉੱਥੇ ਹੀ ਬੈਠਾ, ਉੱਥੇ ਸਮਾਧੀ ਲਾਈ ਹੋਈ ਹੈ, ਉਹ ਤਾਂ ਉੱਥੇ ਹੀ ਟਿਕਿਆ ਹੋਇਆ ਹੈ। ਪਰ ਮਨ ਅੱਡਾ ਹੈ, ਜਿੰਨਾ ਚਿਰ ਮਨ ਨਾਲ ਨਹੀਂ ਜੁੜਦਾ ਉਹਦਾ ਧਿਆਨ ਮਨ ਦੇ ਵਿੱਚ ਹੈ। ਮਨ ਦੇ ਵਿੱਚੋਂ ਧਿਆਨ ਹਟੂਗਾ ਤਾਂ ਉਹ ਧਿਆਨ ਉਧਰ ਜਾਊਗਾ। ਧਿਆਨ ਅੰਦਰ ਵਾਲੇ ਦਾ ਜਿਹੜਾ ਹੈਗਾ, ਅੰਦਰ ਵਾਲੇ ਦਾ ਧਿਆਨ ਮਨ ਵਿੱਚ ਹੈ। ਜਿਵੇਂ ਬੱਚਾ ਬਾਹਰ ਖੇਡਦਾ ਹੋਵੇ, ਜਿਹੜਾ ਬੱਚੇ ਦਾ ਮਾਂ-ਬਾਪ ਕੋਈ ਵੀ ਬੜਾ, ਉਹਦਾ ਧਿਆਨ ਬੱਚੇ 'ਚ ਹੈ, ਸੜਕ ਤੇ ਖੇਡਦਾ ਕਿਤੇ ਸੱਟ ਨਾ ਖਾ ਲਵੇ। ਜਿੰਨਾ ਚਿਰ ਇੱਕ ਮਨ ਇੱਕ ਚਿੱਤ ਨਹੀਂ ਹੁੰਦਾ, ਉਹ ਮੰਤਰ ਸੁਣਦਾ ਵੀ ਹੈ ਨਹੀਂ, ਸੁਣਦਾ ਵੀ ਹੈ ਨਹੀਂ। ਉਹ ਸੁਣੂਗਾ ਜਿੰਨਾ ਚਿਰ ਇੱਕ ਮਨ ਇੱਕ ਚਿੱਤ ਹੋਊਗਾ। ਮਨ ਉੱਥੇ ਆਵੇ, ਚਿੱਤ ਉੱਥੇ ਬੈਠਾ, ਮਨ ਉਹਦੇ ਚਰਨਾਂ 'ਚ ਨਿਵਾਸ ਕਰੇ, ਟਿਕ ਜਵੇ, ਅਡੋਲ ਹੋਵੇ, ਫਿਕਰ ਦੁਨੀਆ ਦੇ ਛੱਡ ਦੇਵੇ, ਤਿਆਗ ਦੇਵੇ, ਸ਼ਬਦ ਸੁਣ ਜੂਗਾ। ਆਹ ਗੁਰਬਾਣੀ ਕਹਿੰਦੀ ਹੈ ਬਸ ਜਗ੍ਹਾ ਜਗ੍ਹਾ ਤੇ ਗੱਲ ਇੰਨੀ ਹੋਈ ਹੈ, ਉਪਦੇਸ਼ ਚਾਹੇ ਸਾਰਾ ਕੋਈ ਵੀ ਹੈ, ਆਖਰ ਨਿਚੋੜ ਇਸੇ ਗੱਲ ਦਾ। ਹੁਣ ਸਾਰਾ ਐਡਰੈਸ ਦੱਸਤਾ ਕਬੀਰ ਨੇ, ਰੱਖਿਆ ਕੀ ਹੈ? ਅਬ ਅੰਤਰ ਅੰਤਰ ਉਦੋਂ ਅੰਦਰ ਦਾ ਮੰਤਰ।
ਮੰਤ
ਇਹਦੇ ਨੂੰ ਬੰਦੇ ਖੋਜ ਦਲਾ ਰੋਜ਼, ਜਿਹਨੇ ਦਲਾ ਰੋਜ਼ ਕਿਹਾ ਖੋਜ, ਉਹਨੂੰ ਵੀ ਪਤਾ ਸੀ, ਉਹਨੇ ਇਹੀ ਗੱਲ ਕਹੀ ਹੈ ਵੀ ਮੰਤਰ ਇੱਥੇ ਇੱਥੇ ਖੋਜ ਲਓ। ਉਹਨੂੰ ਪਤਾ ਲੱਗਾ ਮੈਂ ਕਬੀਰ ਦੀ ਗੱਲ ਸਮਝ ਲਈ। ਹਾਂ,
ਅਰਧ ਉਰਧ ਮੁਖ ਲਾਗੋ ਕਾਸ, ਸੁਨ ਮੰਡਲ ਮੈਂ ਕਰ ਪ੍ਰਗਾਸ।
ਉਹੀ ਗੱਲ ਹੋ ਗਈ ਨਾ। ਅਰਧ ਉਰਧ ਮੁਖ ਲਾਗੋ ਕਾਸ, ਕਾਸ ਹੈ ਆਕਾਸ਼ ਨਹੀਂ ਹੈ। ਹਾਂ, ਜਿੰਨਾ ਚਿਰ ਅਰਧ ਹੈ ਨਾ, ਅਰਧ ਕੌਣ ਹੈ? ਅਰਧ ਮਨ। ਉਰਧ ਮਾਇਆ ਨੂੰ ਛੱਡ ਕੇ ਪੁੱਠਾ ਮੁੜ ਕੇ ਉਰਦਾ ਪੁੱਠਾ ਹੋ ਜਾਣਾ। ਅਰਧ ਉਰਧ ਹੋ ਕੇ ਆਕਾਸ਼ ਨਾਲ ਲੱਗ ਜਾਵੇ, ਫੇਰ ਆਕਾਸ਼ ਨੂੰ ਛੱਡ ਕੇ ਆਕਾਸ਼ 'ਚ ਚਲਾ ਜਾਵੇ, ਆਕਾਸ਼ ਛੱਡ ਕੇ ਮਾਇਆ ਛੱਡ ਕੇ ਹਿਰਦੇ ਚਲਾ ਜਾਵੇ, ਉਹਦੇ ਨਾਲ ਉਹਦੇ ਮੁਖ ਨਾਲ ਲੱਗ ਜਾਵੇ, ਗੁਰਮੁਖੀ ਬਣ ਜਾਵੇ, ਉਹਦੇ ਮੁਖ ਨਾਲ ਆਪਣਾ ਮੁਖ ਜੋੜ ਲਵੇ ਵੀ ਤੂੰ ਬੋਲ, ਜੋ ਤੂੰ ਬੋਲੇਗਾ ਉਹੀ ਬੋਲੂਗਾ, ਜੋ ਤੂੰ ਬੋਲੇਗਾ ਉਹੀ ਬੋਲੂਗਾ। ਬੁਲਾਇਆ ਬੋਲੇ ਫਿਰ ਮੁਖ ਲਾਗੋ ਕਾਸ਼।
ਕਾ ਸੁਨ ਮੰਡਲ ਮੈਂ ਕਰ ਪ੍ਰਗਾਸ।
ਇਹ ਹੈ ਸੁਨ ਮੰਡਲ ਵਿੱਚ ਕਰ ਪ੍ਰਗਾਸ। ਇਹ ਕਹਿੰਦੇ ਨੇ ਸੁਨ ਸਮਾਧ, ਹੁਣ ਸੁਨ ਮੰਡਲ ਹੁਣ ਹੋਇਆ। ਇਹ ਹੈ ਸੁਨ ਮੰਡਲ, ਆਕਾਸ਼ ਜਿਹੜਾ ਹਿਰਦਾ ਉਹ ਸੁਨ ਮੰਡਲ ਹੈ। ਇਹ ਪਤਾ ਨਹੀਂ ਸੁਨ ਮੰਡਲ ਖੋਪੜੀ 'ਚ ਬਣਾਈ ਬੈਠੇ ਨੇ, ਖੋਪੜੀ ਸੁਨ ਮੰਡਲ ਨਹੀਂ ਹੁੰਦਾ।
ਖੋਪੜੀ ਚ ਤਾਂ ਸੱਤ ਦੁਆਰੇ ਨਹੀਂ ਸੁਣਦੇ, ਤੇ ਸੱਤ ਦੁਆਰੇ ਹੁਣ ਕਿਸੇ ਦੇ ਬਾਹਰ ਬਾਜ਼ਾਰ ਦੇ ਵਿੱਚ ਇਧਰ ਗੱਡੀਆਂ ਮੋਟਰਾਂ ਖੜ ਕੇ ਵਰਕਸ਼ਾਪਾਂ ਦੇ ਹੋਣ, ਉੱਥੇ ਸੁੰਨ ਮੰਡਲ ਹੋ ਜਾਊਗਾ। ਸਾਰੇ ਖਿੜਕੀਆਂ ਖੁੱਲੀਆਂ ਨੇ, ਉੱਥੇ ਕਿਵੇਂ ਸੁੰਨ ਮੰਡਲ ਹੋ ਜਾਊਗਾ? ਉਹਦਾ ਠਾਹ ਠਾਹ ਵੱਜਦੇ ਨੇ, ਕੋਈ ਕੁਛ, ਕੋਈ ਛੈਣੇ ਵਜਾਉਂਦਾ, ਕੋਈ ਢੋਲਕੀਆਂ ਵਜਾਉਂਦਾ, ਕੋਈ ਕੁਛ ਵਜਾਉਂਦਾ, ਕਿਤੇ ਕੋਈ ਖੜਕਾ, ਕਿਤੇ ਕੋਈ ਖੜਕਾ। ਸੁੰਨ ਮੰਡਲ ਮੈਂ ਕਰ ਪ੍ਰਗਾਸ, ਇੱਥੇ ਪ੍ਰਗਾਸ ਕਰ, ਇੱਥੇ ਬੈਠ ਕੇ ਅਜੋ ਤਾਂ ਪ੍ਰਗਾਸ ਕਰਨਾ।
ਕਰ ਪ੍ਰਗਾਸ।
ਜਿਹੜਾ ਘਾਟਾ ਪਿਆ ਹੋਇਆ ਨਾ, ਖਾਲੀ ਘੜਾ ਗੋਂਦ ਖਾਲੀ ਆ, ਉਹ ਭਰਨੀ ਆ ਜਦੋਂ ਇੱਥੇ ਤਾਂ ਅੱਗੇ ਜੋ ਭਗਤੀ ਸ਼ੁਰੂ ਹੋਈ ਹੈ। ਅਜੋ ਪ੍ਰਕਾਸ਼ ਕਰ ਕਹਿੰਦੇ ਜਿਹੜਾ ਕਮੀ ਹੈ ਨਾ ਗਿਆਨ ਦੀ, ਉਹ ਪੂਰੀ ਕਰ। ਸੁਨ ਮੰਡਲ ਮੈਂ ਕਰ ਪ੍ਰਗਾਸ।